ਬਈ ਲਾਭੇ ਨੂੰ ਆਇਆ ਕਹਿ ਦੀ ਕਿ ਤੂੰ ਕੁਛ ਨਹੀਂ ਖੱਟਿਆ, ਕੱਲੀਆਂ ਲਾਹਨਤਾਂ ਹੀ ਖੱਟੀਆਂ ਨੇ। ਜਿੰਨਾ ਟਾਈਮ ਤੂੰ ਰਿਹਾ ਐਮਐਲਏ, ਕਿ ਤੈਨੂੰ ਕੱਲੀਆਂ ਲਾਹਨਤਾਂ ਹੀ ਪਈਆਂ ਨੇ, ਹੋਰ ਤੈਨੂੰ ਕੁਛ ਵੀ ਨਹੀਂ ਪਿਆ। ਕੱਲੀਆਂ ਲਾਹਨਤਾਂ ਹੀ ਪਈਆਂ ਨੇ, ਹੋਰ ਤੈਨੂੰ ਕੁਛ ਵੀ ਨਹੀਂ ਪਿਆ। ਕਹਿ ਕਰ ਲਿਆ, ਕਹਿ ਤੈਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਰਹਿਣਗੀਆਂ ਤੇ ਤੇਰਾ ਨਾਂ ਸੁਣ ਕੇ ਤੇ ਕਹਿੰਦੇ ਨੂੰ ਲਾਹਨਤਾਂ ਹੀ ਪੈਂਦੀਆਂ ਨੇ, ਹੋਰ ਤੈਨੂੰ ਕੁਛ ਵੀ ਨਹੀਂ, ਡੱਕਾ ਵੀ ਨਹੀਂ ਪੈਂਦਾ।
ਧੜੇਬਾਜ਼ੀਆਂ ਬਣ ਗਈਆਂ ਜਾਂ ਕਿਵੇਂ ਬਣ ਗਈਆਂ, ਇਹਨੂੰ ਸਰਪੰਚੀ ਦੇ ਉੱਤੋਂ ਲਾਹ ਦਿੱਤਾ ਜਾਂਦਾ ਅੱਧੇ ਵਿਚਾਲੋਂ। ਕਿਸੇ ਨੇ ਵੀ ਨਾ ਕੁਛ ਕੀਤਾ, ਸਾਨੂੰ ਆਪ ਚਾਹੀਦੇ ਹਰ ਚੱਕਣੇ ਪੈਣ, ਅਸੀਂ ਉਹਨੂੰ ਲੰਘਣ ਨਹੀਂ ਦੇਵਾਂਗੇ। ਸਾਡੀ ਚੇਤਾਵਨੀ ਆ, ਇੱਕ ਠੋਕ ਕੇ ਕਹਿਣੇ ਆ।
ਬਾਈ ਯਾਰ ਕੋਈ ਗੱਲ
ਅਸੀਂ ਮੈਂ ਕਹਿੰਦਾ ਹਜ਼ਾਰ ਪਿੰਡ ਦੇ ਵਿੱਚ ਵਿਧਵਾ ਪੈਨਸ਼ਨ ਤੇ ਦੂਜੀ ਪੈਨਸ਼ਨ ਲਗਾਤੀ।
ਦੇਖ ਸਕਦੇ ਹੋ ਬਾਈ ਸੁਖਵਿੰਦਰ ਸਿੰਘ ਕਲਕੱਤਾ ਦੇ ਹੱਕ ਲਈ ਕਿੰਨੇ ਲੋਕ ਖੜੇ ਨੇ।
ਇਹ ਮੈਂ ਦੱਸਦਾ ਵੀ ਇਹ ਨਾਲੇ ਕੀ ਕੀ ਆ। ਇਹ ਬੰਦਾ ਜਦੋਂ ਸਾਡੇ ਪਿੰਡ ਵਿੱਚ ਹੁਣ ਸਾਡੇ ਹੈਗਾ ਗਾ ਨਾਜ਼ਮ ਸਿੰਘ ਸਰਪੰਚ, ਪਹਿਲਾਂ ਕਲਕੱਤੇ ਵਾਲਾ ਸਰਪੰਚ ਸੀ, ਪੂਰੀ ਲੀਡ ਨਾਲ ਜਿੱਤਿਆ, ਵਧੀਆ ਬੰਦਾ ਸੀ। ਜਿੱਦੇ ਦਾ ਮੇਰਾ ਜਨਮ ਹੋਇਆ, ਮੈਂ ਉਹਦੇ ਪਿੰਡ ਦੇ ਵਿੱਚ ਅੰਗੂਠਾ ਕੀ ਇੰਟਰਲੋਕ ਕੀ ਮੈਂ ਡੱਕਾ ਨਹੀਂ ਦੇਖਿਆ। ਇਹਨੇ ਸਾਰੇ ਪਿੰਡ ਦੇ ਵਿੱਚ ਇੰਟਰਲੋਕ ਲਵਾਈ ਇਹ ਬੰਦੇ ਨੇ, ਕਲਕੱਤੇ ਨੇ। ਤੇ ਇੱਕ ਮਿੰਟ, ਕਲਕੱਤੇ ਨੇ ਇੰਟਰਲੋਕ ਲਵਾਈ ਸਾਡੇ ਪਿੰਡ ਦੀ। ਇੱਕ ਤਾਂ ਮੇਨ ਫਿਰਨੀ ਹੁੰਦੀ ਆ ਅੰਦਰਲੀ ਸੜਕ, ਉਹਦੇ ਉੱਤੋਂ ਹੀ ਸੜਕ ਲੰਘਾਈ, ਫੁੱਲ ਲਗਾਏ। ਇਹ ਬੰਦੇ ਨੇ ਬਹੁਤ ਸੋਹਣਾ ਕੰਮ ਕੀਤਾ ਇਹ ਬੰਦੇ ਨੇ। ਤੇ ਪਿੰਡ ਦੇ ਵਿੱਚ ਪੰਚਾਇਤ ਘਰ ਬਣਾਇਆ, ਇੰਨਾ ਸੋਹਣਾ ਬਣਾਇਆ ਵੀ ਇੱਕ ਇੱਕ ਟੂਟੀ ਵੀ ਮੈਨੂੰ ਐ ਪਤਾ ਵੀ 5000 ਦੀ ਟੂਟੀ ਹੋਊ ਜਿਹੜੀ ਬਾਥਰੂਮ ਵਗੈਰਾ ਹੋਰ। ਬਹੁਤ ਸੋਹਣਾ ਕੰਮ ਕੀਤਾ ਇਹ ਬੰਦੇ ਨੇ ਪਿੰਡ ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਮੰਨ ਕੇ ਚਲੋ ਵੀ ਕੋਈ ਧੜੇਬਾਜ਼ੀਆਂ ਬਣ ਗਈਆਂ ਜਾਂ ਕਿਵੇਂ ਬਣ ਗਈਆਂ, ਇਹਨੂੰ ਸਰਪੰਚੀ ਦੇ ਉੱਤੋਂ ਲਾਹ ਦਿੱਤਾ ਜਾਂਦਾ ਅੱਧੇ ਵਿਚਾਲੋਂ।
ਜੀ।
ਉਦੋਂ ਮੁੜ ਕੇ ਆਮ ਆਦਮੀ ਦੀ ਪਾਰਟੀ ਦੇ ਬਣਦੇ ਸਰਪੰਚ, ਉਹਨਾਂ ਦਾ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਆਪਾਂ ਤਾਂ ਇਹਨੂੰ ਰੱਬ ਮੰਨਦੇ ਆ, ਇਹੀ ਸੀਗੇ ਇਹਨਾਂ ਦੇ ਪਿੱਛੇ ਤੁਰੇ ਆ।
ਜੀ।
ਉਹਨੂੰ ਵੀ 5 ਲੱਖ ਰੁਪਏ ਦਿੱਤਾ ਉਹਨੇ ਸਰਪੰਚ ਉੱਗੋ ਨੂੰ, ਉਹ ਬੰਦੇ ਨੇ, ਜਿਹੜਾ ਸਰਪੰਚ ਪੰਜ ਉੱਗੋ ਦੇ ਪੰਜ ਉੱਗੋ ਨੂੰ।
ਹਾਂ ਚੱਲ, ਹਾਂ ਦਿੱਤਾ ਇਹਨੇ ਬੰਦਾ ਜੀ ਜਿਹੜਾ ਬਣਾਇਆ। ਇੱਕ ਮਿੰਟ, ਇੱਕ ਗੱਲ ਹੀ ਹੋਲਡ ਦੇ ਉੱਤੇ ਰਹੇਗੀ ਵੀ ਜਿਹੜਾ ਇਹਨੇ ਬਣਾਇਆ, ਜਿੰਨਾ ਹੀ ਬਣਾਇਆ ਆਪਣਾ ਜਿਹੜੇ ਲਾਭ ਸਿੰਘ ਉਗੋਕੇ ਆ, ਉਹਦੇ ਨਾਲ ਦੀ ਬਣਦੀ ਨਹੀਂ ਸੀ।
ਹਾਂ। ਹਾਂ,
ਉਹਦੇ ਨੇ ਉਲਟ ਪੈਸਾ ਲੈ ਕੇ ਸਾਡੇ ਪਿੰਡ ਦੇ ਉੱਤੇ ਲਾਇਆ। ਜਿੰਨੇ ਹੋਰ ਮੈਂਬਰ ਸੀ, ਸਰਪੰਚ ਸੀ, ਸਭ ਦੇ ਉੱਤੋਂ ਦੀ ਹੋ ਕੇ ਲਾਇਆ। ਅੱਜ ਇਹ ਬੰਦਾ ਕਰਜ਼ਾਈ ਸੀਗਾ। ਇਹ ਜਿਹੜੀ ਆਪਣੀ ਯੂਨੀਅਨ ਆ ਕੋਈ ਵੀ ਆ, ਚਾਹੇ ਡਕੌਂਦਾ ਚਾਹੇ ਕੋਈ ਵੀ ਹੈਗੀ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ।
ਜੀ।
ਇਹ ਬੰਦਾ ਕਰਜ਼ਾਈ ਸੀਗਾ। ਇਹ ਬੰਦੇ ਪਿੰਡ ਦੀ ਬਹੁਤ ਸੋਹਣਾ ਵਿਕਾਸ ਬਣਾਇਆ, ਕਰਿਆ ਕੰਮ, ਤੇ ਆਪਾਂ ਨਾ ਧੰਨਵਾਦੀ ਕਹਿੰਦੇ ਅੱਜ
ਜੀ।
ਲਾਭੇ ਨੂੰ ਆਏ ਕਹਿ ਦੀ ਬਾਈ, ਲਾਭੇ ਨੂੰ ਆਇਆ ਕਹਿ ਦੀ ਕਿ ਤੂੰ ਕੁਛ ਨਹੀਂ ਖੱਟਿਆ, ਕੱਲੀਆਂ ਲਾਹਨਤਾਂ ਹੀ ਖੱਟੀਆਂ ਨੇ।
ਦੇ ਨਾਲ ਖੜੇ ਆ।
ਜਿੰਨਾ ਟਾਈਮ ਤੂੰ ਰਿਹਾ ਐਮਐਲਏ, ਕਿ ਤੈਨੂੰ ਕੱਲੀਆਂ ਲਾਹਨਤਾਂ ਹੀ ਪਈਆਂ ਨੇ, ਹੋਰ ਤੈਨੂੰ ਕੁਛ ਵੀ ਨਹੀਂ ਪਿਆ। ਕਹਿ ਪਿਓ ਵੀ ਮਾਰ ਲਿਆ, ਕਹਿ ਤੈਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਰਹਿਣਗੀਆਂ ਤੇ ਤੇਰਾ ਨਾਂ ਸੁਣ ਕੇ ਤੇ ਕਹਿੰਦੇ ਨੂੰ ਲਾਹਨਤਾਂ ਹੀ ਪੈਂਦੀਆਂ ਨੇ, ਹੋਰ ਤੈਨੂੰ ਕੁਛ ਵੀ ਨਹੀਂ, ਡੱਕਾ ਵੀ ਨਹੀਂ ਪੈਂਦਾ।
ਇੱਕ ਮਿੰਟ ਮੈਂ ਕਹਿਣਾ ਜੀ, ਜਿਹੜੇ ਇਹਨੂੰ ਮਾਰਨ ਵਾਲੇ ਬੰਦੇ ਆ, ਉਹ ਕੋਈ ਬੜੀ ਵੱਡੀ ਗੱਲ ਨਹੀਂ, ਅਸੀਂ ਉਹਨੂੰ ਜਾਣਦੇ ਹਾਂ, ਮੇਰਾ ਕਲਾਸ ਫੈਲੋ ਮੁੰਡਾ, ਚਾਹੇ ਤੁਸੀਂ ਚੜਾਓ ਨੈਟ ਤੇ, ਕੋਈ ਤਾਂ ਕੰਮ ਡਰ ਨਹੀਂ।
ਦੋਸਤੋ ਤੁਸੀਂ
ਹਾਂ, ਗਧੇੜ ਬੰਦੇ ਆ, ਮਾਰਨ ਵਾਲੇ ਬੰਦੇ ਆ। ਪਤਾ ਕੀ ਹੈ ਜੀ, ਇਹਨੂੰ ਮਾਰਨ ਦਾ ਚੱਕਰ ਕੀ ਆ? ਸਾਡੇ ਪਿੰਡ ਦੇ ਵਿੱਚ ਉਹ ਸਿਆਸਤ ਆ, ਉਹਨਾਂ ਨੇ ਪੈਸੇ ਦਿੱਤੇ ਆ, ਲਾਭ ਉੱਗੋ ਨੇ ਦਿੱਤੇ ਆ, ਸਾਰਿਆਂ ਨੇ ਉਹਨੂੰ ਮਰਵਾਇਆ। ਕਿਉਂ? ਗਾਂਹ ਨੂੰ ਸਾਡੇ ਪਿੰਡ ਦੇ ਵਿੱਚ ਅਜਾਰਬ ਟੁੱਟਣੀ ਸੀਗੀ, ਅਜਾਰਬ ਟੁੱਟਣੀ ਸੀਗੀ।
ਉਹਨਾਂ ਦੇ ਚੁੱਲ੍ਹੇ ਬਹੁਤ ਬੁਝ ਗਏ ਯਾਰ, ਸੌਣ ਲੱਗੇ ਯਾਰ, ਦੁੱਖ ਤਾਂ ਇਹ ਗੱਲ ਆਉਂਦਾ ਯਾਰ।
ਇਹਨੇ ਇੱਕ ਮਿੰਟ, ਮੇਰੀ ਮਾਤਾ, ਮੇਰਾ ਪਿਓ ਮਰਿਆ ਵਾ, ਵਿਧਵਾ ਵਿਧਵਾ ਪੈਨਸ਼ਨ, ਮੈਂ ਕਹਣਾ 1000 ਪਿੰਡ ਦੇ ਵਿੱਚ ਵਿਧਵਾ ਪੈਨਸ਼ਨ ਤੇ ਦੂਜੀ ਪੈਨਸ਼ਨ ਲਗਾਤੀ। ਪਿੰਡ ਦਾ ਜਮਾ ਕੋਨਾ ਕੋਨਾ ਨੇ ਚਮਕਾਇਆ ਬੰਦੇ ਨੇ। ਆਪਾਂ ਇਹਨੂੰ ਲਵ you ਕਹਿਣੇ ਆਗੇ, ਬੰਦੇ ਨੂੰ ਬਹੁਤ ਸੋਹਣਾ ਕੰਮ ਕੀਤਾ। ਪਰ ਜਿਹੜਾ ਆਹ ਕੰਮ ਕੀਤਾ, ਇਹਦੇ ਪਿੱਛੇ ਬੰਦਿਆਂ ਨੂੰ ਜੇ ਮੁਲਾਜ਼ਮਾਂ ਨੇ, ਪੁਲਿਸ ਨੇ ਵੀ ਨਾ ਕੁਛ ਕੀਤਾ, ਸਾਨੂੰ ਆਪ ਚਾਹੀਦੇ ਹਰ ਚੱਕਣੇ ਪੈਣ, ਅਸੀਂ ਉਹਨੂੰ ਲੰਘਣ ਨਹੀਂ ਦੇਵਾਂਗੇ। ਸਾਡੀ ਚੇਤਾਵਨੀ ਆ, ਹਿੱਕ ਠੋਕ ਕੇ ਕਹਿਣੇ ਆ, ਅਸੀਂ ਭੱਜਣ ਨਹੀਂ ਦੇਣਾ ਬਸ।
ਭਾਈ ਯਾਰ, ਦੁੱਖ ਤਾਂ ਹੋਰ ਕੋਈ ਗੱਲ ਨੀ, ਦੁੱਖ ਤਾਂ ਯਾਰ ਗਰੀਬ ਬਹੁਤ ਆ ਯਾਰ, ਜਿਹੜੇ ਗਰੀਬਾਂ ਦੇ ਇਹਦੇ ਘਰੇ ਕੋਈ ਗਰੀਬ ਬੰਦਾ ਵਗ ਜਾਂਦਾ, ਇਹ ਮੋੜਦਾ ਨਹੀਂ ਸੀਗਾ। ਇਹ ਬੰਦੇ ਨੇ ਦੇਖ ਲੈ, ਉਹ ਕੁਛ ਨਹੀਂ ਕੀਤਾ। ਇਹ ਗਰੀਬ ਨੇ ਬੰਦੇ ਨੇ ਯਾਰ ਇੰਨਾ ਯਾਰ ਗਰੀਬਾਂ ਦੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਇੰਨਾ ਉਹਦੇ ਨਾਲ ਜੁੜੇ ਹੋਏ ਸੀ, ਇੰਨਾ ਪਿਆਰ ਸੀ ਕਿ ਇਸ ਟਾਈਮ ਪੂਰਾ ਭਖੇ ਹੋਏ ਆ। ਤੁਸੀਂ ਜੁੜੇ ਰਹੋ ਚੈਨਲ ਨਾਲ, ਤੁਹਾਨੂੰ ਹੋਰ ਤਸਵੀਰਾਂ ਦਿਖਾਵਾਂਗੇ ਜੀ। ਧੰਨਵਾਦ।